ਚੱਲ
ਇਹੀ Turbo ਦੀ ਟੈਸਟਿੰਗ ਆ ਬਾਈ, ਜਿਹਦਾ ਥੋੜਾ ਬਹੁਤ ਰੌਲਾ ਚੱਲੀ ਜਾਂਦਾ ਨਾ, ਇਹ ਉਹੀ ਆ।
ਸਿਰਾ Turbo ਸਿਰਾ।
Turbo ਵਧੀਆ ਬਾਈ।
ਕੋਈ ਤਾਂ ਮੈਂ ਤੇਲ ਤੇਲ ਹੋ ਗਿਆ। ਆ ਦੇ ਘੱਟ ਚੱਕਰਾਂ ਤੇ ਚੱਲੀ ਜਾਂਦੀ ਹੈ ਨਾ, ਨਾਲ ਦੀ ਨਾਲ ਬੂਸਟ ਫੜ ਲਓ।
ਲੈ ਲੈ,
ਖੜ ਜਾ, ਲਿਫਟ ਚੱਕਣ ਦੇ। ਆਪਾਂ ਵੀ ਕਰਦੇ ਕੁਝ ਤੇ ਉਹਦੇ ਨਾਲ ਹੀ ਬਹੁਤ। ਕੀ ਬੈਸਟ ਕਰਨਾ ਇਹਦਾ ਅੱਜ?
ਪਤਾ ਨਹੀਂ ਮੈਂ ਤਾਂ ਆਪ ਨਾਲ ਚੜ, ਪਤਾ ਨਹੀਂ ਕੀ ਕਰਦੇ ਆ।
ਹਾਂ ਲੈ ਮਿੱਤਰੋ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾਉਣੇ ਆ ਮੈਚ। ਮੋਡੀਫਿਕੇਸ਼ਨ ਫੁੱਲ ਆ jhondeere ਦੀ। ਕਿਹੜਾ ਕਹੇ ਪੰਜਾਹ ਸੱਠ ਹਨਾ, ਬਵੰਜਾ ਦਸ ਆ ਬਾਈ।
ਨਾ ਪੰਜਾਹ ਪੰਜਾਹ ਬਵੰਜਾ ਦਸ ਆ।
ਦੇਖੀ ਚੱਲੋ ਇੱਧਰ ਕਾ ਖੜਾ ਇੱਕ ਆ ਖੜਾ।
ਰੇਡੀਅਲ ਟਾਇਰ ਆ ਬਾਈ ਸਾਰੇ, ਮੈਨੂੰ ਲੱਗਦਾ ਪਿਛਲੇ ਸਤਾਰਾਂ ਦੇ ਆ ਹਨਾ, ਤੇ ਉਹੀ Turbo ਆ ਜਿਹਦੇ ਰੌਲੇ ਆ।
ਪਾਣ ਵਾਲਾ ਫੁੱਟਿਆ ਹੋਇਆ ਰੇਤੇ ਚ ਉੱਤਰ ਨਹੀਂ ਜਾਂਦਾ।
ਪੂਰੀ ਸੋਹਣੀ ਪਰਫਾਰਮੈਂਸ ਆ ਬਾਈ ਯਾਰ। ਮੈਂ ਇੱਕ ਨਾ ਇਹਦਾ ਭਾਫ ਹੀ ਨਿਕਲੀ ਜਾਂਦੀ ਆ, ਉਹ ਚੈੱਕ ਕਰਦੇ ਆ। ਸੁਖਦੀਪ ਓਏ, ਓਏ ਸੁਖਦੀਪ, ਰੋਕੀ ਰੋਕੀ।
ਇਹਦੇ ਨਟ ਦੂਜੇ ਚੜਾ ਦੀ। ਕੋਈ ਤਾਂ ਕਹਿੰਦਾ ਤੇਲ ਤੇਲ ਹੋ ਗਿਆ।
ਕੀ ਹੋ ਗਿਆ?
ਕਿਵੇਂ
ਇਹਦਾ ਉਹ ਮੱਚਿਆ ਉੱਤੇ ਰਬੜਾਂ ਤੇਰੀਆਂ ਟਿੰਬਰੀਆਂ ਦੀਆਂ।
ਆ?
ਨਿਕਲਦਾ ਤੂੰ।
ਓਏ ਆ ਆ ਦੇਖ, ਉਹ ਲੋਕ ਵਾਲੇ ਨਟ ਪਾਏ ਹੋਏ ਸੀ
ਕਿਵੇਂ ਬੁਲਬੁਲੇ ਉੱਠ ਗਏ ਨਾ।
ਹਾਂ, ਦੂਜੇ ਪਾਈ ਇਹਦੇ।
ਦੂਜੇ।
ਮਾਰੀ ਸੈਲਫ ਮਾਰੀ ਹੁਣ ਕਿਵੇਂ ਕੱਢੂ ਆਵਾਜ਼?
ਹੋਰ ਸੀ ਮਸ਼ੀਨ 'ਚ ਪਾਈ, ਇਹ ਲੋਕ ਵਾਲੇ ਸੀਗੇ ਫਿਰ ਰੇਨਲ ਚੂੜੀ 'ਚ।
ਅੱਛਾ, ਇਹਦਾ ਆਹੀ ਮੱਚਦੇ ਨੇ ਨਟ ਤੇਰੇ।
ਹੂੰ
ਕਿੰਨਾ ਉਹ ਮਾਰਦਾ ਨਾ
ਰੰਗ ਤਾਂ ਦੇਖ ਕਿਹੋ ਜਿਹਾ ਹੋਗਾ ਵਿਚਾਰੀ ਦਾ, ਇਹਦੇ
ਦਾਤ ਆ ਨਾ ਉਹ
ਹੈ ਹਜੇ ਤਾਂ ਉਹਦੇ ਵਿੱਚ ਚੱਲਿਆ ਨਹੀਂ
ਕਿਹੜਾ ਸਾਰਿਆ ਕੁਛ ਹਜੇ ਤਾਂ ਲਾਈ ਇੱਕ ਗੇੜਾ।
ਰੰਗ ਨੂੰ ਗਏ ਸਕਦਾ।
ਇੰਨੇ ਚੱਕਰ ਤੇ ਤਾਂ ਨਹੀਂ ਯਾਰ ਸਾਰਾ ਲੈਂਦਾ।
ਵੇਸਟ ਗੇਟ ਖੁੱਲਦਾ ਕਿ ਕੱਟਿਆ ਹੋਇਆ ਅੰਦਰੋਂ?
ਹੈ। ਨਾ ਚੱਕਰ ਕਿੰਨੇ ਕੁ ਸੀ?
ਕਿੰਨੇ ਚੱਕਰ?
ਸਾਢੇ ਸਤਾਰਾਂ ਅਠਾਰਾਂ ਸੌ ਚੱਕਰ ਸੀ। ਇੰਨੇ ਤੇ ਤਾਂ ਐਵੇਂ ਹੀ ਚੱਲਦਾ ਇਹ, ਮੱਕੀ ਵਾਲੀ ਤੇ ਦੋ ਦੋ ਹਜ਼ਾਰ
ਹਾਂ ਓਏ, ਵੇਸਟ ਗੇਟ ਬੰਦ ਰਹਿੰਦਾ
ਕਿਹਦਾ?
ਤੇ ਚੱਲਦਾ
ਇਹਦਾ?
ਹਾਂ, ਬੰਦ ਹੀ ਆ।
ਇਹ ਤਾਂ। ਫਿਰ ਉਹ ਆ, ਇਹ ਤਾਂ ਆ ਦੇਖ ਯਾਰ ਆ।
ਜਿਵੇਂ ਜਿਵੇਂ ਗਰਮ ਹੁੰਦੀ ਆ।
ਨਾ ਨਾ ਗਰਮ ਨਹੀਂ ਓਏ, ਆਹ ਇੱਧਰ ਆ ਕੇ ਦੇਖ ਲਾ, ਉਹ ਕਲੀਆਂ ਢਿੰਬਰੀਆਂ ਲਾਈਆਂ ਹੋਈਆਂ ਮੇਰੇ ਕੋਲ।
ਉੱਤੋਂ ਪਲਾਸਟਿਕ ਤਾਂ ਮੱਚ ਗਈ,
ਉਹ ਉੱਤੋਂ ਰਬੜ ਮੱਚਦੀ ਆ, ਉਹ ਉਹ ਰਬੜ ਮੱਚਦੀ ਆ।
ਰਬੜ ਮੱਚਦੀ ਹੈ ਨਾ। ਤੁਸੀਂ ਨਹੀਂ ਐਨ ਲੋਹੇ ਨੂੰ ਤਾਂ ਭੈਣ
ਮੇਰੇ ਕੋਲ
ਬਾਕੀ ਅੱਗ ਤਾਂ
ਐ ਪਤਾ ਨਿਕਲਦਾ
ਢਿੰਬਰੀਆਂ ਮਸ਼ੀਨ 'ਚ
ਲੱਗੂਗੀ ਹੁਣ।
ਲੋਹੇ ਦਾ।
ਪਈਆਂ ਇਹ ਸੀਗੀਆਂ, ਮੈਂ ਇਹ ਲਾਤੀਆਂ ਕਰਾਂ। ਮੈਨੂੰ ਐ ਸੀਗਾ ਕਿਰਾ ਮੈਂ ਚਲਾ ਕੇ ਦੇਖਾਂ। ਆਹ ਨਟ ਨੇ ਇੱਕ ਨੇ ਮਸੂੜੀ ਪਾਈ ਰੱਖੀ।
ਅੱਛਾ, ਇਹ ਟਰਾਈ ਲੈਣੀ ਸੀ ਹੁਣ।
ਟਰਾਈ ਲੈਣੀ ਸੀ।
ਲੈਣੀ ਤਾਂ ਟਰਾਈ ਸੀ,
ਕਿਹਤੋਂ ਕਰਾਇਆ ਇਹ?
ਕਰਾਇਆ ਤਾਂ ਕਿਤੋਂ ਨਹੀਂ, ਇਹ ਤਾਂ Turbo ਬਦਲੀ ਆ।
ਕੱਲ
ਇਹ ਤਾਂ Turbo ਬਦਲੀ,
ਕੱਲੀ Turbo.
Turbo ਚਾਹੀਦਾ।
ਪਹਿਲਾਂ ਤਾਂ Diesal FIP zone ਵਾਲੇ ਤੋਂ ਗੰਗਾ ਨਗਰ ਤੋਂ ਹੋਇਆ ਹੋਇਆ।
ਅੱਛਾ, ਹੁਣ Turbo ਬਦਲੀ ਹੈ।
ਪਹਿਲਾਂ ਤਾਂ ਚੱਲਦਾ ਤਾਂ ਉੱਤੇ ਵੀ ਸੀ।
ਇਹ ਤਾਂ Turbo ਬਦਲ ਕੇ ਇੱਕ ਉਹ ਕਹਿੰਦੇ ਨੇ ਸਵਾਦ ਜਿਹਾ ਲੈ ਕੇ ਤੇ।
ਲੈ ਕੇ ਦੇਖੇ ਵੀ ਚੈੱਕ ਕਰ ਚੈੱਕ।
ਲਓ ਵੀ ਮਿੱਤਰੋ, ਕੰਟਰੋਲ ਤੇ ਲਾ ਕੇ ਚਲਾ ਕੇ ਦੇਖਦੇ ਆ। ਊਂ ਤਾਂ ਤਾਂ ਬੈਠ ਹੀ ਜਾਂਦਾ tractor, ਵਿੱਚ ਹੀ ਬਹਿ ਜਾਂਦਾ ਧਰਤੀ ਦੇ। ਫੋਰ ਬਾਈ ਫੋਰ ਕਰਕੇ ਨਾ ਦਿੱਕਤ ਵਾਲੀ ਆਉਂਦੀ ਆ tractor ਨੂੰ, ਕੋਈ ਦਾਬ ਦੂਬ ਹੈ ਹੀ ਨਹੀਂ ਯਾਰ। ਬਹੁਤ ਸੋਹਣੀ ਪਰਫਾਰਮੈਂਸ ਹੈ ਯਾਰ Turbo ਦੀ। ਹੁਣ ਤੁਹਾਨੂੰ ਦੂਜਾ tractor ਵੀ ਚਲਾ ਕੇ ਦਿਖਾਵਾਂਗੇ ਬਿਨਾਂ ਉਹਦੇ ਵਾਲਾ, ਜਿਹੜਾ ਓਰੀਜਨਲ Turbo ਵਾਲਾ।
ਵੱਡਾ ਗੇਅਰ ਠੋਕਿਆ ਮੈਨੂੰ ਲੱਗਦਾ, ਤੁਰ ਪਿਆ। ਪੂਰਾ ਗੇੜਾ ਆਉਂਦਾ ਮਿੱਤਰੋ ਟਾਇਰਾਂ ਨੂੰ ਹਨਾ। ਤੀਜਾ ਇਹਦਾ ਵੀ ਵਨ ਮਾਡਲ ਆ, ਵੀ ਟੂ ਨਾਲੋਂ ਜ਼ਿਆਦਾ ਤੁਰ ਇਹਦਾ। ਵੀ ਵਨ ਮਾਡਲ ਆ, ਇਹਦੀ ਨਾ ਸਪੀਡ ਜ਼ਿਆਦਾ ਵਾ ਦੂਜਿਆਂ ਨਾਲੋਂ।
ਲਾਮੇ ਇੰਨੇ ਬੰਦਾ ਉੱਤੇ ਹੋਏ ਤੇ ਨਹੀਂ ਜਾਂਦਾ ਨਹੀਂ ਕਹਿੰਦੇ ਉਹਦੇ ਗੱਲ ਤੇਰੇ ਉਹ ਜਿਹੜਾ ਟਾਈਮ ਦਾ ਦਿਨ ਲੱਗੀ ਨਹੀਂ ਨਹੀਂ ਜਾਂਦਾ ਜਿਹੜਾ ਆਪ ਨਾਲ ਇੱਕ ਹੀ ਹੁੰਦਾ ਆਪ ਨਾਲ ਇੱਕ ਨਹੀਂ ਹੁੰਦਾ।
ਭੈਣ ਚੋਰਾ ਸੱਚੀ ਲਾ ਦੇ ਮੈਂ ਸਾਰਾ ਸਮਾਨ ਕਹਿੰਦੇ jhondeere ਦੀ ਲੈ ਹਰ ਨੂੰ ਸੈੱਟ ਜੇ ਬੰਦਾ
ਅਲਾਇੰਸ ਦੇ ਅਗਲੇ ਵੀ, ਅਲਾਇੰਸ ਦੇ ਅਗਲੇ ਕਿੰਨੇ ਨੰਬਰ ਅਗਲੇ?
ਹੈ ਅਲਾਈਅੰਸ ਬਈ, ਅਲਾਈਅੰਸ।
ਉਹੀ ਆ
ਇਹ ਯਾਰ ਉਹਦਾ ਥੋੜੇ ਵੱਡੇ ਆ ਜਿਹੜੇ ਕੰਪਨੀ ਵੱਲੋਂ ਆਉਂਦੇ ਆ, ਗਿਆਰਾਂ ਤੋਂ ਛੋਟੇ ਆ।
ਗਿਆਰਾਂ ਤੋਂ ਤਾਂ ਛੋਟੇ ਆ ਨਾ,
ਇਹਦੇ ਅੱਠ ਪੱਚੀ ਆਉਂਦੇ ਆ, ਕਿੰਨੇ ਆਉਂਦੇ ਇਹ?
ਨੌ ਨੇ।
ਨੌ ਨੌ ਪੰਜਾਹ ਸੱਚ, ਨੌ ਪੰਜਾਹ ਤੋਂ ਵੱਡੇ ਆ ਥੋੜੇ।
ਇਹ ਵਧੀਆ ਮਹਿੰਗਾ ਫਰਕ ਖਿੱਚ ਖਿੱਚ ਕੇ ਗਿਆਰਾਂ ਨੰਬਰ ਹੀ ਪਵਾਈ ਜਾਂਦੇ ਆ ਵੀ।
ਤਾਂ ਥੋੜੇ ਟਾਇਰ ਨੂੰ ਐਂ ਕਹਿੰਦਾ ਫੜ ਕੇ ਕਿਹੜਾ ਦੇ ਜੱਗੇ ਦਾ ਚੌਂਦਾ ਬਈ ਤਾਂ ਐਂ ਕਰਿਆ ਪਿਆ ਜਿੱਥੇ ਜਿੱਥੇ ਬੰਨ ਕੇ ਉੱਪਰ ਮੈਂ ਥੋੜੇ ਡਾਇਫਰਮ ਚੋਂ ਤੇਲ ਘਟਾਇਆ ਪਿਆ, ਅੱਧੀ ਚੂੜੀ ਊਂ ਘਟਾਤਾ ਤੇ ਥੋੜਾ ਇੱਕ ਗੇੜਾ ਡੇਢ ਗੇੜਾ ਡਾਇਫਰਮ ਦਾ ਘਟਾਇਆ ਹੋਇਆ।
ਹਾਂ ਅੱਛਾ,
ਜੇ ਉੱਥੇ ਚਲਾਉਣਾ ਹੁੰਦਾ ਉੱਥੇ ਤਾਂ ਜਿਵੇਂ ਮਰਜ਼ੀ ਚਲਾਈ ਚੱਲ।
ਹਾਂ
ਨਾ ਨਾ
ਸਭ ਤੋਂ ਲੰਡੂ ਡਰਾਈਵਰ ਆਊ ਮੇਰੇ ਸਾਡੇ ਪਿੰਡ ਦਾ। ਹਾਂ, ਸਭ ਤੋਂ ਲੰਡੂ ਇਹ ਇਹਨੂੰ ਮੈਂ ਕਣਕ ਬੀਜਣ ਲਾਤਾ ਉਹ ਕਹਿੰਦਾ ਪੰਜ ਸੱਤ ਦੀਆਂ ਕਰੀ ਇਹਨਾਂ ਵਿੱਚ ਲਾ।
ਇਹਦੇ ਤਵੀਆਂ ਲਾਉਣ ਲੱਗ ਲੋਕਾਂ ਦਾ ਬਣ ਵਾਇਆ ਕਰੇ।
ਉਹਦਾ ਸੁੱਕਾ ਕੱਖੋਂ ਜੀ ਵਾਇਆ ਕਰਾ ਲਗਾਤਾਰ ਆਪਾਂ ਦਸ ਵਾਰੀ ਵਾਹਿਆ ਜਾਂਦੇ ਉਹ।
ਤੂੰ ਨਾ ਦਸ ਵਾਰ ਤੂੰ ਨਾ ਦਸ ਵਾਰੀ ਵਾਹ ਗਿਆ ਤੇਰਾ। ਉਹ ਮੇਰੀ ਗੱਲ ਸੁਣ, ਦਸ ਵਾਰੀ ਵਾਹ ਨਹੀਂ ਇਹ, ਇਹਨੂੰ ਦਸ ਵਾਰੀ ਕਰ ਪੈਟਰੋਲ ਨਾਲ ਵਾਹ ਲਓਗੇ tractor ਨਾਲ ਗਾਰੰਟੀ ਆ।
ਓਏ ਆਪਣਾ ਦੇ ਮਗਰ ਵੀ ਦੇਖ ਲਈਏ।
ਓਏ
ਲੈ ਲੈ,
ਓਏ, ਵੀਡੀਓ ਬਣਾਈ ਬਣਾਈ ਵੀਡੀਓ ਬਣਾਈ ਵੀਡੀਓ।
ਐ ਨਹੀਂ ਕਹਿੰਦੇ ਅੱਧਾ ਘੰਟਾ ਲਾਣਾ ਫੋਰਨ ਦੇ ਵਾਸਤੇ।
ਇਹਨੂੰ ਫੇਰ ਨਾ ਇਹਨੂੰ ਮੈਂ ਸੱਚੀ ਆ ਤੈਨੂੰ ਤਾਂ ਬਾਵਾ
ਲੈਫਟ ਨਹੀਂ ਜਾਗਦਾ।
ਹਾਂ ਆਲੇ ਲਾਉਂ ਓਏ
ਓ ਉਂਗਲ ਲਵਾ ਲਾ।
ਚੰਗੀ ਭਲੀ ਟੈਸਟਿੰਗ ਲੈਂਦੇ ਸੀ।
ਓਏ ਸੱਚੀ ਬੋਲਾ ਪਿਆ ਜਿਹੜਾ ਪਿੰਡ ਚ।
ਓਏ। ਤੇ ਬਈ ਬਾਕੀ ਤੁਸੀਂ ਇਸ ਦਾ Turbo ਦਾ ਰਿਵਿਊ ਕਰਨਾ ਸੀ, ਪੂਰਾ ਵਧੀਆ ਬੂਸਟ ਫੜਦੀ ਹੈਗੀ ਤੇ ਘੈਂਟ ਆ ਚੀਜ਼। ਬਾਕੀ।